ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ ਵੀ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਰੂਪੇਸ਼ ਜੀ, ਬਿੱਟੂ ਜੀ, ਸਰਤਾਜ ਜੀ ਔਰ ਸਾਰੇ ਹੀ ਰੋਬਿਨ ਜੀ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਇਹਨਾਂ ਸਾਰਿਆਂ ਨੂੰ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਆਖਦਾ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਵੱਲੋਂ ਤੁਹਾਨੂੰ ਬਣਦਾ ਸਨਮਾਨ ਜਿਹੜਾ ਉਹ ਜ਼ਰੂਰ ਪਾਰਟੀ ਹਮੇਸ਼ਾ ਦਊਗੀ। ਔਰ ਮੈਂ ਸਮਝਦਾ ਵੀ ਇਹਦੇ ਨਾਲ ਜਿਹੜਾ ਸਾਡੀ ਲੋਕ ਸਭਾ ਦੀ ਚੋਣ ਹੈ, ਉਹਨੂੰ ਇੱਕ ਬਹੁਤ ਵੱਡਾ ਬਲ ਮਿਲਣ ਜਾ ਰਿਹਾ। ਸੋ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਲਈ ਬਹੁਤ ਵਧੀਆ ਰਹੇਗਾ।
ਮੇਰਾ ਨਾਮ ਰੁਪੇਸ਼ ਕੁਮਾਰ ਬਿੱਟੂ ਜੀ, ਮੇਰੇ ਸਾਥੀ ਸਰਤਾਜ ਜੀ, ਨਵਦੀਪ ਜੀ, ਸਰਬਜੀਤ ਸਿੰਘ ਸ਼ੈਂਪੀ, ਸੋਨੂ ਜੀ, ਹਰਪਾਲ ਜੀ, ਆਪਾਂ ਸਾਰੇ ਮੈਂਬਰ ਇਕੱਠੇ ਹੋ ਕੇ ਆਪਾਂ ਪਾਰਟੀ ਜੁਆਇਨ ਕੀਤੀ ਆ। ਪਾਰਟੀ ਦੀ ਗਤੀਵਿਧੀਆਂ ਦਾ ਦੇਖਦੇ ਹੋਏ ਸਾਨੂੰ ਗਤੀਵਿਧੀਆਂ ਦਾ ਚੰਗਾ ਲੱਗਾ, ਆਪਾਂ ਸਾਰੇ ਰਲ ਕੇ ਪਾਰਟੀ ਜੁਆਇਨ ਕੀਤੀ। ਰਮਨ ਜੀ ਜੋ ਸਾਡੀ ਡਿਊਟੀ ਲਾਣਗੇ, ਆਪਾਂ ਉੱਥੇ ਤਨੋਂ ਮਨੋਂ ਧਨੋਂ ਆਪਣਾ ਖੜੇ ਹੈਗੇ। ਇਲਾਕਾ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਕਿ ਸਾਰੇ ਰਲ ਮਿਲ ਕੇ ਆਮ ਪਾਰਟੀ ਨੂੰ ਵੋਟਾਂ ਪਾਓ ਤੇ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਰਹੀ ਆ ਐਮਪੀ ਦੀ ਸੀਟ ਜਿਤਾ ਕੇ ਕੇਜਰੀਵਾਲ ਜੀ ਦੀ ਝੋਲੀ 'ਚ ਪਾਈਏ। ਰਮਨ ਜੀ ਨੂੰ ਨਾਲ ਲੈ ਕੇ ਜਿੱਦਾਂ ਸਾਨੂੰ ਗਤੀਵਿਧੀਆਂ ਜਿੱਦਾਂ ਆਰਡਰ ਕਰਨਗੇ, ਆਪਾਂ ਇਹਨਾਂ ਨਾਲ ਖੜੇ ਹਾਂ।
ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜਾ ਵਡਭਾਗਾ ਦਿਨ ਹੈ ਕਿ ਸਾਡੇ ਆਮ ਆਦਮੀ ਪਾਰਟੀ ਨੂੰ ਬੜਾ ਵਧੀਆ ਰਿਸਪਾਂਸ ਮਿਲਿਆ ਕਿ ਕਾਂਗਰਸ ਨੂੰ ਬੜਾ ਵੱਡਾ ਝਟਕਾ ਮਿਲਿਆ ਹੈ। ਰੁਪੇਸ਼ ਕੁਮਾਰ ਜੀ, ਬਿੱਟੂ ਜੀ ਅਤੇ ਸਰਤਾਜ ਜੀ ਆਪਣੇ ਕਈ ਸਾਥੀਆਂ ਸਮੇਤ ਕਾਂਗਰਸ ਨੂੰ ਅਲਵਿਦਾ ਕਹਿ ਕੇ ਸਾਡੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਤੇ ਸਾਡੇ ਪਰਿਵਾਰ ਨੂੰ ਬਹੁਤ ਵਾਧਾ ਆਇਆ ਹੈ। ਇਹਨਾਂ ਨੂੰ ਕੁਝ 10 ਕੁ ਦਿਨ ਪਹਿਲਾਂ ਮੈਨੂੰ ਮਿਲੇ ਸੀ। ਇਹਨਾਂ ਨੂੰ ਮੈਂ ਪ੍ਰੇਰਿਤ ਕੀਤਾ ਆਪਣੀ ਪਾਰਟੀ ਬਾਰੇ, ਆਪਣੀ ਗਤੀਵਿਧੀ ਦੱਸੀਆਂ ਕਿ 2 ਸਾਲ ਦੇ ਵਿੱਚ ਜੋ ਕਾਰਗੁਜ਼ਾਰੀ ਹੋਈ ਆ ਸ਼੍ਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਸਾਡੇ ਹਲਕੇ 'ਚ ਕਿੰਨਾ ਸੁਧਾਰ ਹੋਇਆ ਸ਼੍ਰੀ ਰਮਨ ਬਹਿਲ ਜੀ ਦੇ ਹੁਕਮ ਮੁਤਾਬਕ। ਅਸੀਂ ਇਹਨਾਂ ਨੂੰ ਸਾਰਾ ਪ੍ਰਭਾਵਿਤ ਕੀਤਾ। ਇਹਨਾਂ ਨੇ ਸਾਡੇ ਪ੍ਰਭਾਵ ਨੂੰ ਮੁੱਖ ਰੱਖਦੇ ਹੋਏ ਇਹਨਾਂ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਾਡੇ ਪਾਰਟੀ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ। ਬਾਕੀ ਇਹਨਾਂ ਨੂੰ ਕੋਈ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ, ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜਿੱਥੇ ਇਹਨਾਂ ਨੂੰ ਸਾਡੀ ਲੋੜ ਆਪਾਂ ਖੜੇ ਹਾਂ ਜੀ। ਹਾਂਜੀ, ਇਹਨਾਂ ਨਾਲ ਰੁਪੇਸ਼ ਕੁਮਾਰ ਜੀ ਨਾਲ ਸਰਤਾਜ ਜੀ ਨੇ, ਹੋਰ ਬਲਵਿੰਦਰ ਕੁਮਾਰ ਜੀ ਨੇ, ਗੋਲਡੀ ਜੀ ਨੇ, ਆਪਣੇ ਸੁਰੇਸ਼ ਕੁਮਾਰ ਗੋਲਡੀ, ਡੇਵਿਡ ਜੀ ਨੇ, ਕਈ ਸ਼ੈਂਪੀ ਜੀ ਨੇ, ਕਈ ਪਰਿਵਾਰ ਸ਼ਾਮਿਲ ਹੋਏ ਨੇ ਤੇ ਬੜਾ ਵਧੀਆ ਲੱਗਾ ਜੀ ਸਾਨੂੰ।